ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਹੁਣ ਤੱਕ ਤੁਸੀਂ ਛੋਟੇ-ਛੋਟੇ ਬੱਚਿਆਂ ਨੂੰ ਡਰੈਸ ਪਾ ਕੇ ਸਕੂਲ ਜਾਂਦੇ ਦੇਖਿਆ ਹੋਵੇਗਾ ਕਿ ਸਕੂਲ ਦੀ ਵਰਦੀ ਦੇ ਵਿੱਚ ਬੱਚੇ ਸਕੂਲ ਜਾ ਰਹੇ ਨੇ, ਪਰ ਦੱਸ ਦਈਏ ਕਿ ਹੁਣ ਟੀਚਰ ਵੀ ਸਕੂਲ ਦੀ ਡਰੈਸ ਪਾ ਕੇ ਸਕੂਲ ਜਾਣਗੇ। ਜੀ ਹਾਂ, ਇਹ ਨਵਾਂ ਐਲਾਨ ਕਰ ਦਿੱਤਾ ਗਿਆ ਹੈ ਸਾਰੇ ਹੀ ਸਰਕਾਰੀ ਸਕੂਲਾਂ ਦੇ ਵਿੱਚ, ਜਿੱਥੇ ਜਿੰਨੇ ਵੀ ਟੀਚਰ ਨੇ ਹੁਣ ਸਕੂਲ ਦੀ ਡਰੈਸ ਪਾ ਕੇ ਉਹ ਸਕੂਲ ਜਾਣਗੇ। ਵੱਡਾ ਐਲਾਨ ਦੱਸ ਦਈਏ ਕਿ ਸਿੱਖਿਆ ਵਿਭਾਗ ਦੇ ਵੱਲੋਂ ਕੀਤਾ ਗਿਆ ਹੈ। ਸ਼ਹਿਰ ਦੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਵਾਂਗ ਹੁਣ ਅਧਿਆਪਕ ਵੀ ਡਰੈਸ ਕੋਡ ਪਹਿਨੇ ਨਜ਼ਰ ਆਉਣਗੇ। ਸਿੱਖਿਆ ਵਿਭਾਗ ਨੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਦੀ ਪਹਿਲ ਤੇ ਅਧਿਆਪਕਾਂ ਲਈ ਲਾਜ਼ਮੀ ਡਰੈਸ ਕੋਡ ਲਾਗੂ ਕਰ ਦਿੱਤਾ ਗਿਆ ਹੈ। ਇਹ ਵਿਵਸਥਾ 20 ਜੁਲਾਈ ਤੋਂ ਪੂਰੀ ਤਰ੍ਹਾਂ ਲਾਗੂ ਹੋ ਜਾਵੇਗੀ। ਨਵੇਂ ਡਰੈਸ ਕੋਡ ਦੇ ਤਹਿਤ ਮਹਿਲਾ ਅਧਿਆਪਕਾਵਾਂ ਹੁਣ ਆਈਵਰੀ ਰੰਗ ਦੀ ਸਾੜੀ ਜਾਂ ਸੂਟ ਨਾਲ ਗੋਲਡਨ ਬੇਜ ਬਾਰਡਰਾਂ ਜਾਂ ਦੁਪੱਟਾ ਪਹਿਨਣਗੀਆਂ, ਜਦਕਿ ਪੁਰਸ਼ ਅਧਿਆਪਕ ਨੀਲੀ ਫਾਰਮਲ ਸ਼ਰਟ ਅਤੇ ਗ੍ਰੇ ਟਰਾਊਜ਼ਰ ਵਿੱਚ ਨਜ਼ਰ ਆਉਣਗੇ। ਤਾਂ ਦੇਖ ਸਕਦੇ ਹੋ ਹੁਣ ਬੱਚੇ ਅਤੇ ਅਧਿਆਪਕ ਤੁਹਾਨੂੰ ਬਿਲਕੁਲ ਵਰਦੀਆਂ ਦੇ ਵਿੱਚ ਦਿਖਣਗੇ। ਨਹੀਂ ਤਾਂ ਤੁਸੀਂ ਹੁਣ ਤੱਕ ਦੇਖਿਆ ਹੋਵੇਗਾ ਕਿ ਜਦ ਵੀ ਸਕੂਲ ਦੇ ਬਾਹਰ ਛੁੱਟੀ ਹੁੰਦੀ ਹੈ ਤਾਂ ਬੱਚੇ ਤੁਹਾਨੂੰ ਵਰਦੀਆਂ ਤੇ ਨਜ਼ਰ ਆਉਂਦੇ ਨੇ ਤੇ ਟੀਚਰਾਂ ਅਤੇ ਮੇਲ ਟੀਚਰ, ਫੀਮੇਲ ਟੀਚਰ ਜਿਹੜੇ ਨੇ ਉਹ ਫਾਰਮਲ ਕੱਪੜਿਆਂ ਦੇ ਵਿੱਚ ਨਜ਼ਰ ਆਉਂਦੇ ਨੇ। ਪਰ ਹੁਣ ਇਹ ਤਸਵੀਰ ਬਦਲ ਜਾਵੇਗੀ, ਕਿਉਂਕਿ ਇਹ ਨਵਾਂ ਐਲਾਨ ਕਰ ਦਿੱਤਾ ਗਿਆ ਹੈ। ਬੱਚਿਆਂ ਦੇ ਨਾਲ ਨਾਲ ਹੁਣ ਟੀਚਰ ਵੀ, ਅਧਿਆਪਕ ਵੀ ਵਰਦੀਆਂ ਦੇ ਵਿੱਚ ਦਿਖਣਗੇ ਤੇ ਇਹ ਵੱਡਾ ਐਲਾਨ ਦੱਸ ਦਈਏ ਕਿ 20 ਜੁਲਾਈ ਤੋਂ ਲਾਗੂ ਕਰ ਦਿੱਤਾ ਗਿਆ ਹੈ। ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇਸ ਦੇ ਨਾਲ ਮਹਿਲਾ ਪ੍ਰਿੰਸੀਪਲ ਮੈਰੂਨ ਸਾੜੀ ਜਾਂ ਸੂਟ ਪਹਿਨਣਗੀਆਂ ਅਤੇ ਪੁਰਸ਼ ਪ੍ਰਿੰਸੀਪਲ ਸਫੇਦ ਸ਼ਰਟ ਨਾਲ ਗ੍ਰੇ ਪੈਂਟ ਪਹਿਨਣਗੇ। ਅਧਿਆਪਕਾਂ ਨੂੰ ਇਹ ਯੂਨੀਫਾਰਮ ਹਰ ਸੋਮਵਾਰ ਪਹਿਨਣੀ ਹੋਵੇਗੀ ਅਤੇ ਕਦੇ-ਕਦੇ ਵਿਸ਼ੇਸ਼ ਮੌਕਿਆਂ ਤੇ ਵੀ ਇਹ ਡਰੈਸ ਕੋਡ ਲਾਗੂ ਕੀਤਾ ਜਾ ਸਕਦਾ ਹੈ, ਜਿਵੇਂ ਕਿ ਸਕੂਲ ਮੁਖੀ ਜਾਂ ਸਿੱਖਿਆ ਅਧਿਕਾਰੀ ਨਿਰਧਾਰਿਤ ਕਰਨਗੇ। ਇਸ ਪਹਿਲ ਦੀ ਸ਼ੁਰੂਆਤ ਪਾਇਲਟ ਪ੍ਰੋਜੈਕਟ ਤਹਿਤ ਅਪ੍ਰੈਲ ਮਹੀਨੇ ਸਰਕਾਰੀ ਸਕੂਲ ਸੈਕਟਰ 14 ਧਨੌਸ ਵੈਸਟ 'ਚ ਕੀਤੀ ਗਈ ਸੀ। ਸਿੱਖਿਆ ਵਿਭਾਗ ਦਾ ਮੰਨਣਾ ਹੈ ਕਿ ਇਹ ਬਦਲਾਅ ਨਾਲ ਸਕੂਲਾਂ ਵਿੱਚ ਪੇਸ਼ੇਵਰ ਮਾਹੌਲ ਬਣੇਗਾ ਅਤੇ ਅਧਿਆਪਕਾਂ ਵਿੱਚ ਇਕਸਾਰਤਾ ਆਏਗੀ। ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਨੇ ਇਸ ਫੈਸਲੇ ਦੀ ਖੁੱਲ੍ਹ ਕੇ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹੋ ਜਿਹੀ ਵਰਦੀ ਨਾਲ ਨਾ ਸਿਰਫ ਸਮਾਨਤਾ ਵਧੇਗੀ, ਬਲਕਿ ਇਸ ਨਾਲ ਅਧਿਆਪਕਾਂ ਦੇ ਵਿੱਚ ਗਰਵ ਅਤੇ ਪੇਸ਼ੇਵਰਤਾ ਦੀ ਭਾਵਨਾ ਵੀ ਮਜ਼ਬੂਤ ਹੋਵੇਗੀ। ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ 10 ਜਨਵਰੀ ਨੂੰ 68 ਨਵ ਨਿਯੁਕਤ ਨਰਸਰੀ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਦੇਣ ਲਈ ਪਹੁੰਚੇ ਸਨ ਤੇ ਇਸ ਦੌਰਾਨ ਉਹਨਾਂ ਨੇ ਸਿੱਖਿਆ ਵਿਭਾਗ ਨੂੰ ਅਧਿਆਪਕਾਂ ਲਈ ਫ੍ਰੀ ਡਰੈਸ ਕੋਡ ਲਾਗੂ ਕਰਨ ਦਾ ਸੁਝਾਅ ਦਿੱਤਾ ਸੀ। ਇਸ ਤੋਂ ਬਾਅਦ ਸਿੱਖਿਆ ਵਿਭਾਗ ਨੇ ਡਰੈਸ ਕੋਡ ਲਾਗੂ ਕਰ ਦਿੱਤਾ ਹੈ। ਕੁੱਲ 10,237 ਅਧਿਆਪਕ ਹਨ, ਜਿਨ੍ਹਾਂ ਵਿੱਚ 81% ਮਹਿਲਾਵਾਂ ਨੇ। Unified District Information System for Education Plus 2023-24 the report ਅਨੁਸਾਰ ਚੰਡੀਗੜ੍ਹ ਦੇ ਵਿੱਚ ਕੁੱਲ 10,237 ਅਧਿਆਪਕ ਹਨ, ਜਿਨ੍ਹਾਂ ਵਿੱਚੋਂ 81% ਮਹਿਲਾਵਾਂ ਹਨ। ਮਹਿਲਾਵਾਂ ਅਧਿਆਪਕਾਂ ਦੀ ਇਹ ਭਾਗੀਦਾਰੀ ਨਾ ਕੇਵਲ ਸਿੱਖਿਆ ਦੀ ਗੁਣਵੱਤਾ ਨੂੰ ਬਿਹਤਰ ਬਣਾਉਂਦੀ ਹੈ, ਸਗੋਂ ਕੁੜੀਆਂ ਦੀ ਸਿੱਖਿਆ ਵਿੱਚ ਰੁਚੀ ਵਧਾਉਣ ਵਿੱਚ ਵੀ ਮਦਦ ਕਰਦੀ ਹੈ। ਇਹ ਹੋਵੇਗੀ ਯੂਨੀਫਾਰਮ। ਤੁਹਾਨੂੰ ਦੱਸ ਦਈਏ ਕਿ ਮਹਿਲਾ ਪ੍ਰਿੰਸੀਪਲ ਮਹਿਰੂਨ ਸਾੜੀ ਅਤੇ ਗੋਲਡ ਬੇਜ ਬਾਰਡਰ ਵਾਲਾ ਬਲਾਊਜ਼ ਜਾਂ ਸਾਧਾਰਨ ਮਹਿਰੂਨ ਸੂਟ ਅਤੇ ਗੋਲਡਨ ਬੇਜ ਦੁਪੱਟਾ ਲੈਣਗੀਆਂ। ਉੱਥੇ ਪੁਰਸ਼ ਪ੍ਰਿੰਸੀਪਲ ਦੀ ਗੱਲ ਕਰੀਏ ਤਾਂ ਸਫੇਦ ਫਾਰਮਲ ਸ਼ਰਟ ਅਤੇ ਗ੍ਰੇ ਟਰਾਊਜ਼ਰ ਪਹਿਨਣਾ ਉਹਨਾਂ ਲਈ ਲਾਜ਼ਮੀ ਹੋਵੇਗਾ। ਮਹਿਲਾ ਅਧਿਆਪਕਾਂ ਦੀ ਗੱਲ ਕਰੀਏ ਤਾਂ ਆਈਵਰੀ ਰੰਗ ਦਾ ਸੂਟ, ਸਲਵਾਰ ਜਾਂ ਪੈਂਟ ਇੱਕ ਸ਼ੇਡ ਗੂੜ੍ਹੇ ਦੁਪੱਟੇ ਨਾਲ ਜਾਂ ਆਈਵਰੀ ਸਾੜੀ ਗੋਲਡਨ ਬੇਜ ਬਾਰਡਰ ਨਾਲ ਹੋਵੇਗੀ। ਪੁਰਸ਼ ਅਧਿਆਪਕ ਕੀ ਪਹਿਨਣਗੇ? ਤਾਂ ਦੱਸ ਦਈਏ ਕਿ ਨੀਲੀ ਫਾਰਮਲ ਸ਼ਰਟ ਅਤੇ ਗ੍ਰੇ ਟਰਾਊਜ਼ਰ ਇਹ ਪੁਰਸ਼ ਅਧਿਆਪਕ ਲਈ ਲਾਜ਼ਮੀ ਕਰ ਦਿੱਤੇ ਗਏ ਨੇ। ਤਾਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਵਾਂਗ ਹੁਣ ਟੀਚਰਾਂ ਦੀ ਵੀ ਡਰੈਸ ਲਗਾ ਦਿੱਤੀ ਗਈ ਹੈ। ਟੀਚਰ, ਅਧਿਆਪਕ, ਪ੍ਰਿੰਸੀਪਲ, ਮੇਲ, ਫੀਮੇਲ ਸਾਰਿਆਂ ਦੇ ਲਈ ਜਿਹੜੇ ਨੇ ਇਹ ਵਰਦੀਆਂ ਦੱਸ ਦਿੱਤੀਆਂ ਗਈਆਂ ਨੇ ਤੇ 20 ਜੁਲਾਈ ਤੋਂ ਸਾਰੇ ਟੀਚਰ ਅਤੇ ਬੱਚੇ ਤੁਹਾਨੂੰ ਵਰਦੀਆਂ ਦੇ ਵਿੱਚ ਨਜ਼ਰ ਆਉਣਗੇ।